ਕਿ ਜੋ ਅੱਜ missionkhadursahib ਨਾਮ ਦਾ ਇੱਕ WhatsApp group ਚੱਲਦਾ, ਜਿਹਦੇ ਵਿੱਚ ਇੱਕ ਚੈਟ ਜਿਹੜੀ ਵਾਇਰਲ ਹੋਈ ਆ, ਜਿਹਦੇ ਵਿੱਚ ਪਰਮਜੀਤ ਅਕਾਲੀ, ਯੂ ਐਸ ਏ ਤੋਂ chachabgela ਔਰ ਉਹਨਾਂ ਦੇ ਸਾਥੀ ਜਿਹੜੇ ਹੈਗੇ ਆ, ਉਹ valmiki ਮਜ਼੍ਹਬੀ ਸਿੱਖ ਭਾਈਚਾਰੇ ਦੇ ਅਤੇ ਰਵਿਦਾਸ ਭਾਈਚਾਰੇ ਦੇ ਖਿਲਾਫ ਜਿਹੜੇ ਆ ਭੱਦੇ ਅਪਸ਼ਬਦ ਜਿਹੜੇ ਬੋਲਦੇ ਆ। ਰਵਿਦਾਸੀਆ ਅਤੇ valmiki ਮਜ਼੍ਹਬੀ ਸਿੱਖ ਸਮਾਜ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਜੋ ਗੰਦੇ ਜਿਹੜੇ ਆ ਉਹ ਅਸ਼ਲੀਲ ਸ਼ਬਦ ਜਿਹੜੇ ਆ ਉਹ ਵਰਤੇ ਆ।
ਸੋ ਇਸੇ ਚੀਜ਼ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਸੰਗਠਨਾਂ ਦੇ ਵੱਲੋਂ, ਜਥੇਬੰਦੀ ਦੇ ਸਾਰੇ ਅਹੁਦੇਦਾਰਾਂ ਦੇ ਵੱਲੋਂ ਇੱਕ ਮੰਗ ਪੱਤਰ ਅੱਜ kapurthala ਦੇ ਵਿੱਚ ਅਸੀਂ ਐਸਪੀਡੀ ਗੁਰਪ੍ਰੀਤ ਸਿੰਘ ਗਿੱਲ ਜੀ ਨੂੰ ਦਿੱਤਾ ਆ। ਲੋਕ ਆ ਜਿਨ੍ਹਾਂ ਦੀ ਮਾਨਸਿਕਤਾ ਅੱਜ ਵੀ ਇੰਨੀ ਮਾੜੀ ਆ ਕਿ ਉਹ ਅੱਜ ਵੀ ਸਾਨੂੰ ਸਮਾਜ ਨੂੰ ਅਪਣਾਉਣ ਨੂੰ ਤਿਆਰ ਨਹੀਂ, ਆਪਣੇ ਬਰਾਬਰ ਸਮਝਣ ਨੂੰ ਤਿਆਰ ਨਹੀਂ। ਸੋ ਬਿਨਾਂ ਕਿਸੇ ਤਾਕਤ ਨੂੰ ਹਾਸਲ ਕੀਤੇ ਹੋਏ ਉਹਨਾਂ ਲੋਕਾਂ ਦੀ ਸਾਡੇ ਸਮਾਜ ਦੇ ਪ੍ਰਤੀ, ਸਾਡੇ valmiki ਮਜ਼੍ਹਬੀ ਸਿੱਖ ਰਵਿਦਾਸੀਆ ਭਾਈਚਾਰੇ ਦੇ ਪ੍ਰਤੀ ਜਿਨ੍ਹਾਂ ਦੀ ਅਸੀਂ ਮਾੜੀ ਸੋਚ ਆ, ਤੇ ਜੇਕਰ ਕੱਲ੍ਹ ਨੂੰ ਉਹ ਜਿੱਤ ਹਾਸਲ ਕਰ ਗਏ ਤਾਂ ਫਿਰ ਉਹ ਲੋਕ ਸਾਡੇ ਨਾਲ ਕੀ ਕੀ ਕਰ ਸਕਦੇ ਆ।
ਅਸੀਂ ਸਮਾਜ ਨੂੰ ਨਾਲ ਲੈ ਕੇ ਜਿਹੜਾ ਰੋਡ ਤੇ ਆਵਾਂਗੇ, ਪ੍ਰਦਰਸ਼ਨ ਕਰਾਂਗੇ ਔਰ ਇਸ ਪ੍ਰਦਰਸ਼ਨ ਦੀ ਮੁੜ ਕੇ ਜਿਹੜੀ ਜ਼ਿੰਮੇਵਾਰੀ ਹੋਊਗੀ ਉਹ ਸਾਰੀ ਪ੍ਰਸ਼ਾਸਨ ਦੀ ਹੋਊਗੀ।
ਅ, ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਐਸਐਸਪੀ ਦਫ਼ਤਰ kapurthala ਮੰਗ ਪੱਤਰ ਦੇਣ ਆਏ ਹੋ, ਕੀ ਮੰਗ ਪੱਤਰ ਦੇਣ ਆਏ ਹੋ?
ਜੋ ਬੋਲੇ ਸੋ ਨਿਰਭੈ, ਭਗਵਾਨ valmiki ਮਹਾਰਾਜ ਕੀ ਜੈ। ਅੱਜ ਅਸੀਂ ਜੋ ਮੰਗ ਪੱਤਰ ਦੇਣ ਆਏ ਆ, ਉਹ ਮੰਗ ਪੱਤਰ ਅਸੀਂ ਐਸਪੀ ਗੁਰਪ੍ਰੀਤ ਸਿੰਘ ਜੀ ਗਿੱਲ ਜੀ ਨੂੰ ਦਿੱਤਾ, ਜਿਸ ਵਿੱਚ ਅਸੀਂ ਮੰਗ ਰੱਖੀ ਆ ਕਿ ਜੋ ਅੱਜ missionkhadursahib ਨਾਮ ਦਾ ਇੱਕ WhatsApp group ਚੱਲਦਾ, ਜਿਹਦੇ ਵਿੱਚ ਇੱਕ ਚੈਟ ਜਿਹੜੀ ਵਾਇਰਲ ਹੋਈ ਆ, ਜਿਹਦੇ ਵਿੱਚ ਪਰਮਜੀਤ ਅਕਾਲੀ, ਯੂ ਐਸ ਏ ਤੋਂ chachabgela ਔਰ ਉਹਨਾਂ ਦੇ ਸਾਥੀ ਜਿਹੜੇ ਹੈਗੇ ਆ, ਉਹ valmiki ਮਜ਼੍ਹਬੀ ਸਿੱਖ ਭਾਈਚਾਰੇ ਦੇ ਅਤੇ ਰਵਿਦਾਸ ਭਾਈਚਾਰੇ ਦੇ ਖਿਲਾਫ ਜਿਹੜੇ ਆ ਭੱਦੇ ਅਪਸ਼ਬਦ ਜਿਹੜੇ ਬੋਲਦੇ ਆ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਬਹੁਤ ਹੀ ਜਾਤੀ ਸੂਚਕ ਗੰਦੇ ਸ਼ਬਦ ਵ- ਵਰਤੇ ਆ ਅਤੇ ਨਾਲ ਹੀ ਰਵਿਦਾਸੀਆ ਅਤੇ valmiki ਮਜ਼੍ਹਬੀ ਸਿੱਖ ਸਮਾਜ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਜੋ ਗੰਦੇ ਜਿਹੜੇ ਆ ਉਹ ਅਸ਼ਲੀਲ ਸ਼ਬਦ ਜਿਹੜੇ ਆ ਉਹ ਵਰਤੇ ਆ। ਸੋ ਅਸੀਂ ਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਸ ਗਰੁੱਪ ਦੀ ਜਾਂਚ ਕਰਕੇ ਜਿਹੜਾ ਇਹਨਾਂ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਇਹ ਸ਼ਾਂਤੀਪੂਰਵਕ ਰੱਖਿਆ ਜਾ ਸਕੇ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸੋਸ਼ਲ ਮੀਡੀਆ ਤੇ ਦਿਨ ਬ ਦਿਨ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਵਾਇਰਲ ਹੁੰਦੀਆਂ, ਜਿਹਦੇ ਨਾਲ ਸਮਾਜ ਦੇ ਮਨ ਨੂੰ ਠੇਸ ਪਹੁੰਚਦੀ ਹੈ?
ਦੇਖੋ ਜੀ, ਚੋਣਾਂ ਦਾ ਜਿਹੜਾ ਅੱਜ ਉਹ ਜ਼ੋਰ ਚੱਲ ਰਿਹਾ, ਸੋ ਜਿਸ ਹਲਕੇ ਦੇ ਵਿੱਚ ਇਹ ਘਟਨਾ ਵਾਪਰੀ ਆ, ਉਸ ਬੰਦਿਆਂ ਨੇ ਜਿਹੜਾ ਹੈਗਾ ਜੋ ਭੱਦੇ ਸ਼ਬਦ ਬੋਲ ਕੇ ਵਾਲਮੀਕ ਰਵਿਦਾਸ ਭਾਈਚਾਰੇ ਨੂੰ ਭੰਡਿਆ ਅਤੇ ਧੀਆਂ ਭੈਣਾਂ ਦੇ ਖਿਲਾਫ ਜੋ ਭੱਦੀਆਂ ਸ਼ਬਦਾਵਲੀਆਂ ਵਰਤੀਆਂ, ਸੋ ਬਹੁਤ ਨਿੰਦਣਯੋਗ ਗੱਲ ਕੀਤੀ ਆ। ਸੋ ਅਸੀਂ ਪੂਰੇ ਸਮਾਜ ਨੂੰ ਅਪੀਲ ਕਰਦੇ ਆ ਕਿ ਭਾਈ ਅੱਜ ਇਕੱਠੇ ਹੋਣ ਦਾ ਟਾਈਮ ਆ। ਅੱਜ ਆਪਾਂ ਸੋਚਣਾ ਕਿ ਆਪਾਂ ਇਕੱਠੇ ਹੋ ਕੇ ਕਿੱਧਰ ਨੂੰ ਚੱਲਣਾ, ਕੀ ਕਰਨਾ। ਸੋ ਮੈਂ ਸਾਰੇ ਇੱਕ ਤਾਂ ਸਮਾਜ ਨੂੰ ਅਪੀਲ ਕਰਦਾ ਵੀ ਇਕੱਠੇ ਹੋ ਕੇ ਰਵੋ, ਔਰ ਦੂਜਾ ਨਾਲ ਹੀ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਜਿਨ੍ਹਾਂ ਲੋਕਾਂ ਵੱਲੋਂ ਇਹ WhatsApp group ਬਣਾਇਆ ਗਿਆ missionkhadursahib, ਔਰ ਜਿੰਨੇ ਉਹਦੇ ਵਿੱਚ ਦੋਸ਼ੀ ਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਭਾਈ ਤੁਹਾਨੂੰ ਅਹ, ਪ੍ਰਧਾਨ ਜੀ, ਤੁਹਾਨੂੰ ਕੀ ਆਸ਼ਵਾਸਨ ਕੀ ਦਿੱਤਾ ਗਿਆ ਇਸ ਮਾਮਲੇ?
ਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ ਵੀ ਤੁਹਾਡੀ ਜਿਹੜੀ ਹੈਗੀ ਆ ਦਿੱਤੀ ਹੋਈ ਦਰਖਾਸਤ ਤੇ ਪ੍ਰਸ਼ਾਸਨ ਵੱਲੋਂ ਗੌਰ ਕਰਦੇ ਆ, ਦੋਸ਼ੀਆਂ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ। ਜਿਹੜਾ ਵੀ ਬੰਦਾ ਇਸ ਯਾਨੀ ਕਿ ਚੈਟ ਦੇ ਵਿੱਚ ਦੋਸ਼ੀ ਪਾਇਆ ਜਾਊਗਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਜੇਕਰ ਕਾਰਵਾਈ ਨਹੀਂ ਹੁੰਦੀ ਤੇ ਫਿਰ ਤੁਹਾਡਾ ਕੀ ਪ੍ਰੋਸੈਸ ਹੋਏਗਾ?
ਅਸੀਂ ਸਮਾਜ ਨੂੰ ਨਾਲ ਲੈ ਕੇ ਜਿਹੜਾ ਰੋਡ ਤੇ ਆਵਾਂਗੇ, ਪ੍ਰਦਰਸ਼ਨ ਕਰਾਂਗੇ, ਔਰ ਇਸ ਪ੍ਰਦਰਸ਼ਨ ਦੀ ਮੁੜ ਕੇ ਜਿਹੜੀ ਜ਼ਿੰਮੇਵਾਰੀ ਹੋਊਗੀ ਉਹ ਸਾਰੀ ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਕੋਲ ਆਪਣੀ ਪਹਿਲੀ ਮੰਗ ਲੈ ਕੇ ਆਏ ਆ ਕਿ ਸਾਡੀ ਇਸ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਦੋਸ਼ੀਆਂ ਤੇ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਜੋ ਬੋਲੇ ਸੋ ਨਿਰਭੈ, ਭਗਵਾਨ valmiki ਮਹਾਰਾਜ ਕੀ ਜੈ। ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ ਭਗਵਾਨ valmiki ਸ਼ਕਤੀ ਸੈਨਾ, ਔਰ ਅੱਜ ਅਸੀਂ ਸਾਰੀਆਂ ਐਸਸੀ ਜਥੇਬੰਦੀਆਂ, ਜਿਨ੍ਹਾਂ ਵਿੱਚ ਮੁੱਖ ਤੌਰ ਤੇ bhagwanvalmikikrantisena, ਉਹਨਾਂ ਦੇ ਸੂਬਾ ਪ੍ਰਧਾਨ ਵੀਰ ਸਰਵਨ ਗਿੱਲ ਜੀ, ਸੀਨੀਅਰ ਉਪ ਪ੍ਰਧਾਨ ਸਰਵਨ ਸੱਭਰਵਾਲ ਜੀ, ਉਪ ਪ੍ਰਧਾਨ ਤਰਲੋਕ ਸਹੋਤਾ ਜੀ, ਜਥੇਬੰਦੀ ਭਗਵਾਨ valmiki ਸ਼ਕਤੀ ਸੈਨਾ ਔਰ ਨਾਲ ਦੀ ਨਾਲ ਸ਼੍ਰੀ ਗੁਰੂ ਰਵਿਦਾਸ ਸੈਨਾ ਪੰਜਾਬ ਦੇ ਸੂਬਾ ਜਨਰਲ ਸਕੱਤਰ ਇੰਜੀਨੀਅਰ ਲਵ ਕੁਮਾਰ ਜੀ ਔਰ ਉਹਨਾਂ ਦੀ ਟੀਮ, ਆ ਜਿੰਨੇ ਵੀ ਸਾਰੇ ਭਰਾ ਅਸੀਂ ਪਹੁੰਚੇ ਆ, ਕਿਉਂਕਿ ਅਸੀਂ ਸਾਰੇ ਜਾਣ ਰਹੇ ਹਾਂ ਕਿ ਵੋਟਾਂ ਦਾ ਮਾਹੌਲ ਚੱਲਦਾ ਪਿਆ ਆ ਔਰ loksabhahalkakhadursahib ਤੋਂ ਇੱਕ ਜਿਹੜੀ ਵਾਇਰਲ ਕੀਤੀ ਗਈ, ਇੱਕ WhatsApp group ਦੀ ਚੈਟ ਵਾਇਰਲ ਕੀਤੀ ਗਈ ਹੈ, ਜਿਸ ਦਾ ਨਾਮ ਆ missionkhadursahib। ਔਰ ਇਸ ਚੈਟ ਦੇ ਵਿੱਚ ਜੋ ਨਜ਼ਰ ਆ ਰਿਹਾ, ਉਹਦੇ ਮੁਤਾਬਿਕ ਜੋ ਅੰਮ੍ਰਿਤਪਾਲ ਸਿੰਘ ਇੱਕ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਸਮਰਥਨ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਗਰੁੱਪ ਬਣਿਆ ਹੋਇਆ ਔਰ ਉਹਦੇ ਵਿੱਚ ਜਿਹੜੀ ਗੱਲਬਾਤ ਕੀਤੀ ਜਾ ਰਹੀ, ਉਹਦੇ ਗੱਲਬਾਤ ਦੇ ਵਿੱਚ ਜੋ ਸਾਡਾ valmiki ਮਜ਼੍ਹਬੀ ਸਿੱਖ ਭਾਈਚਾਰਾ ਤੇ ਰਵਿਦਾਸੀਆ ਭਾਈਚਾਰਾ ਜਿੰਨਾ ਵੀ ਆ, ਉਹਦੇ ਪ੍ਰਤੀ ਬਹੁਤ ਹੀ ਭੱਦੇ ਤੇ ਅਸ਼ਲੀਲ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ, ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ, ਉਹਨਾਂ ਨੂੰ ਵਿਕਾਊ ਦੱਸਿਆ ਗਿਆ ਆ। ਔਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਕਿ ਸਾਡੇ valmiki ਰਵਿਦਾਸੀ ਭਾਈਚਾਰੇ ਦੀਆਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਆ, ਉਹਨਾਂ ਦੇ ਪ੍ਰਤੀ ਬਹੁਤ ਹੀ ਭੱਦੇ, ਅਸ਼ਲੀਲ, ਨਾ ਸਹਿਣਯੋਗ ਤੇ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ। ਸੋ ਇਸੇ ਚੀਜ਼ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਸੰਗਠਨਾਂ ਦੇ ਵੱਲੋਂ, ਜਥੇਬੰਦੀ ਦੇ ਸਾਰੇ ਅਹੁਦੇਦਾਰਾਂ ਦੇ ਵੱਲੋਂ ਇੱਕ ਮੰਗ ਪੱਤਰ ਅੱਜ kapurthala ਦੇ ਵਿੱਚ ਅਸੀਂ ਐਸਪੀਡੀ ਗੁਰਪ੍ਰੀਤ ਸਿੰਘ ਗਿੱਲ ਜੀ ਨੂੰ ਦਿੱਤਾ ਆ ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਕੀਤੀ ਆ ਕਿ ਇਸ ਮਸਲੇ ਦੀ ਸਾਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਜੋ ਵੀ ਲੋਕ ਇਸ ਮਸਲੇ ਦੇ ਵਿੱਚ ਦੋਸ਼ੀ ਪਾਏ ਜਾਂਦੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਸਮਾਜ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਆ ਕਿ ਅੱਜ ਭਾਵੇਂ ਅਸੀਂ ਲੋਕ ਲੱਖਾਂ ਦੁਹਾਈਆਂ ਦਿੰਨੇ ਆ ਕਿ ਸਮਾਜ ਬਹੁਤ ਅੱਗੇ ਵੱਧ ਗਿਆ, ਬਹੁਤ ਉੱਪਰ ਉੱਠ ਗਿਆ, ਐਸਾ ਹੋ ਗਿਆ, ਐਸਾ ਹੋ ਗਿਆ, ਪਰ ਅੱਜ ਵੀ ਇਹ ਜਿਹੜੇ ਲੋਕ ਆ, ਜਿਨ੍ਹਾਂ ਦੀ ਮਾਨਸਿਕਤਾ ਅੱਜ ਵੀ ਇੰਨੀ ਮਾੜੀ ਆ ਕਿ ਉਹ ਅੱਜ ਵੀ ਸਾਨੂੰ ਸਮਾਜ ਨੂੰ ਅਪਣਾਉਣ ਨੂੰ ਤਿਆਰ ਨਹੀਂ, ਆਪਣੇ ਬਰਾਬਰ ਸਮਝਣ ਨੂੰ ਤਿਆਰ ਨਹੀਂ। ਸੋ ਮੈਂ ਸਮਾਜ ਨੂੰ, ਪੂਰੇ valmiki ਮਜ਼੍ਹਬੀ ਸਿੱਖ ਭਾਈਚਾਰੇ ਨੂੰ ਖਾਸ ਤੌਰ ਤੇ ਅਪੀਲ ਕਰਦਾ ਕਿ ਇਸ ਚੀਜ਼ ਦਾ ਅਜਿਹੇ ਮਸਲਿਆਂ ਦਾ ਡਟ ਕੇ ਵਿਰੋਧ ਕੀਤਾ ਜਾਵੇ, ਪ੍ਰਸ਼ਾਸਨ ਤੋਂ ਅਜਿਹੇ ਲੋਕਾਂ ਦੇ ਪ੍ਰਤੀ ਕਾਰਵਾਈ ਦੀ ਮੰਗ ਕੀਤੀ ਜਾਵੇ, ਤੇ ਜੇਕਰ ਇਸ ਮਸਲੇ ਦੇ ਵਿੱਚ ਕੋਈ ਰੱਤੀ ਜਿੰਨੀ ਵੀ ਕੋਈ ਸੱਚਾਈ ਮਿਲਦੀ ਆ ਤੇ ਮੈਂ ਫਿਰ ਖਾਸ ਤੌਰ ਤੇ ਹਲਕਾ khadur sahib ਦੇ ਵੋਟਰਾਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਆ ਕਿ ਇਹ ਸਾਨੂੰ ਸਭ ਨੂੰ ਇੱਕ ਸਮਝਣ ਦੀ ਅੱਜ ਜ਼ਰੂਰਤ ਪੈ ਗਈ ਆ ਕਿ ਉਹ ਲੋਕ ਜਿਹੜੇ ਬਿਨਾਂ ਪਾਵਰ ਤੋਂ, ਬਿਨਾਂ ਕਿਸੇ ਤਾਕਤ ਨੂੰ ਹਾਸਲ ਕੀਤੇ ਹੋਏ ਉਹਨਾਂ ਲੋਕਾਂ ਦੀ ਸਾਡੇ ਸਮਾਜ ਦੇ ਪ੍ਰਤੀ, ਸਾਡੇ valmiki ਮਜ਼੍ਹਬੀ ਸਿੱਖ ਰਵਿਦਾਸੀਆ ਭਾਈਚਾਰੇ ਦੇ ਪ੍ਰਤੀ ਜਿਨ੍ਹਾਂ ਦੀ ਐਸੀ ਮਾੜੀ ਸੋਚ ਆ, ਤੇ ਜੇਕਰ ਕੱਲ ਨੂੰ ਉਹ ਜਿੱਤ ਹਾਸਲ ਕਰ ਗਏ ਤਾਂ ਫਿਰ ਉਹ ਲੋਕ ਸਾਡੇ ਨਾਲ ਕੀ ਕੀ ਕਰ ਸਕਦੇ ਆ? ਕਿਉਂਕਿ ਅਜਿਹੀ ਮਾੜੀ ਮਾਨਸਿਕਤਾ, ਜਿਸ ਮਾਨਸਿਕਤਾ ਦੇ ਤਹਿਤ ਉਹ ਸਾਡੇ ਤੇ ਜਾਤੀ ਸੂਚਕ ਸ਼ਬਦ ਵੀ ਬੋਲਦੇ ਆ, ਸਾਡੀਆਂ ਮਾਤਾਵਾਂ ਭੈਣਾਂ ਦੇ ਬਾਰੇ ਵੀ ਗਲਤ ਮਲਤ ਬੋਲਦੇ ਆ, ਉਹਨਾਂ ਦੇ ਵਾਸਤੇ ਅਸ਼ਲੀਲ ਸ਼ਬਦਾਂ ਦੀ ਵਰਤੋਂ ਕਰਦੇ ਆ, ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਦੇ ਆ। ਸੋ ਮੈਂ ਸਮਾਜ ਨੂੰ ਇਹ ਬੇਨਤੀ ਕਰਾਂਗਾ ਕਿ ਜੇਕਰ ਇਸ ਮਸਲੇ ਦੇ ਵਿੱਚ ਕਿਸੇ ਇੱਕ ਪਰਸੈਂਟ ਵੀ ਕੋਈ ਸੱਚਾਈ ਪਾਈ ਜਾਂਦੀ ਆ, ਇਹ ਚੈਟ ਸੱਚੀ ਪਾਈ ਜਾਂਦੀ ਆ, ਤੇ ਸਾਨੂੰ ਸਮਾਜ ਨੂੰ ਵੀ ਅਜਿਹੇ ਲੋਕਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ, ਆਪਣੀ ਜਿਹੜੀ ਸਾਡੀ ਵੋਟ ਦੀ ਤਾਕਤ ਸਾਨੂੰ ਦਿੱਤੀ ਆ, ਅਸੀਂ ਉਸ ਵੋਟ ਦਾ ਸਦਉਪਯੋਗ ਕਰਕੇ ਅਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ। ਬਹੁਤ ਬਹੁਤ ਧੰਨਵਾਦ ਜੀ।